ਭਾਰਤ ਦੇ ਵਿੱਚ ਕੋਰਟ ਵੱਲੋਂ ਇੱਕ ਵੱਡਾ ਫੈਸਲਾ ਦਿੱਤਾ ਗਿਆ ਹੈ, ਜਿਸ ਦੇ ਵਿੱਚ 25% ਬੱਚੇ ਜੋ ਗਰੀਬ ਨੇ, ਜਿਨ੍ਹਾਂ ਕੋਲ ਪੈਸਾ ਨਹੀਂ ਹੈ ਜਾਂ ਫਿਰ ਪਿਛੜੇ ਵਰਗ ਦੇ ਲੋਕ ਨੇ ਜੋ ਪੜ੍ਹਾਈ ਨਹੀਂ ਕਰ ਸਕਦੇ, ਉਹਨਾਂ ਨੂੰ ਹੁਣ ਹਰੇਕ ਸਕੂਲ ਦੇ ਵਿੱਚ 25% ਬੱਚਿਆਂ ਨੂੰ ਜਿਹੜਾ ਹੈਗਾ ਉਹ ਫ੍ਰੀ ਦਾਖਲਾ ਮਿਲੇਗਾ ਅਤੇ ਕਈ ਸਹੂਲਤਾਂ ਜਿਹੜੀਆਂ ਨੇ ਉਹ ਮਿਲਣਗੀਆਂ। ਇਸ ਬਾਬਤ ਅੱਜ ਜਿਹੜਾ ਹੈਗਾ ਉਹ ਪ੍ਰੈਸ ਕਾਨਫਰੰਸ ਵੀ ਹੋਈ ਹੈ। ਜਗਮੋਹਨ ਸਿੰਘ ਰਾਜੂ ਹੋਰੀ ਬੀਜੇਪੀ ਲੀਡਰ ਨੇ, ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਕਈ ਗੱਲਾਂ ਉਹਨਾਂ ਨੇ ਦੱਸੀਆਂ ਨੇ, ਉਸ ਬਾਬਤ ਗੱਲਬਾਤ ਜ਼ਰੂਰ ਕਰਾਂਗੇ। ਪਹਿਲਾਂ ਸਵਾਗਤ ਕਰਦੇ ਹਾਂ ਸਰ, ਬਹੁਤ ਬਹੁਤ ਸਵਾਗਤ ਹੈ, ਸਮਾਂ ਦੇਣ ਲਈ ਸ਼ੁਕਰੀਆ। ਅੱਛਾ, ਮੈਂ ਜ਼ਰੂਰ ਜਾਨਣਾ ਚਾਹੂੰਗਾ, ਤੁਸੀਂ ਕਹਿ ਰਹੇ ਹੋ ਕਿ ਵੀ 25% ਬੱਚੇ ਜਿਹੜੇ ਹੈਗੇ ਨੇ ਉਹਨਾਂ ਨੂੰ ਐਡਮਿਸ਼ਨ ਦੇਣਗੇ, ਚਾਹੇ ਸਰਕਾਰੀ ਹੋਣ, ਚਾਹੇ ਪ੍ਰਾਈਵੇਟ ਸਕੂਲ ਹੋਣ ਜਾਂ ਫਿਰ ਹੋਰ ਚੀਜ਼ਾਂ ਹੋਣ। 2% ਇੱਕ ਪਹਿਲਾਂ ਹੁੰਦਾ ਸੀਗਾ ਕਿ 2% ਨੂੰ ਪ੍ਰਾਈਵੇਟ ਸਕੂਲ ਜਿਹੜੇ ਨੇ ਉਹ ਐਡਮਿਸ਼ਨ ਦਿੰਦੇ ਸੀ ਗਰੀਬ ਤਬਕੇ ਨੂੰ, ਉਹ ਤਾਂ ਹੁਣ ਤੱਕ ਮਿਲ ਨਹੀਂ ਪਾਇਆ। ਲੱਗਦਾ ਹੈ ਤੁਹਾਡੇ 25% ਵਾਲਾ ਜਿਹੜਾ ਹੈਗਾ ਹੈ ਉਸਦਾ ਰਿਜ਼ਲਟ ਸਾਹਮਣੇ ਆ ਜਾਵੇਗਾ ਚੰਗੇ ਤਰੀਕੇ ਦੇ ਨਾਲ?
ਦੇਖੋ, ਰਾਈਟ ਟੂ ਐਜੂਕੇਸ਼ਨ, ਸਿੱਖਿਆ ਦਾ ਅਧਿਕਾਰ, ਇਹ 6 ਤੋਂ 14 ਸਾਲ ਦੇ ਬੱਚਿਆਂ ਦਾ ਅਧਿਕਾਰ ਹੈ ਔਰ ਕਨਸਟੀਟਿਊਸ਼ਨ, ਸੰਵਿਧਾਨ ਦੇ ਅੰਦਰ ਇਸ ਨੂੰ ਇਹ 2002 'ਚ ਹੀ ਇਹ ਐਕਟ ਹੋ ਗਿਆ ਸੀਗਾ, ਇਹ ਰਾਈਟ ਮਿਲ ਗਿਆ ਸੀਗਾ ਔਰ 2009 ਦੇ ਵਿੱਚ ਕਾਨੂੰਨ ਬਣਿਆ ਹੈ ਜੀ। ਕਾਨੂੰਨ ਇਹ ਬਣਿਆ ਕਿ ਜਿਹੜੇ ਵੀ ਸਕੂਲ ਕਿਸੇ ਸਟੇਟ 'ਚ ਹੋਣਗੇ, ਉਹ ਐਂਟਰੀ ਲੈਵਲ ਤੇ, ਭਾਵੇਂ ਪਹਿਲੀ ਕਲਾਸ ਹੋਏ ਤੇ ਭਾਵੇਂ ਨਰਸਰੀ ਹੋਏ, ਜਿੰਨੇ ਵੀ ਬੱਚੇ ਲੈਣਗੇ ਇੱਕ ਸਾਲ 'ਚ, ਉਹਨਾਂ ਦੇ ਵਿੱਚੋਂ 25% ਜਿਹੜੇ ਬੱਚੇ ਹੋਣਗੇ ਉਹ ਗਰੀਬਾਂ ਦੇ, ਪਿਛੜਿਆਂ ਦੇ, ਦਲਿਤਾਂ ਦੇ, ਜਿਨ੍ਹਾਂ ਨੂੰ ਕੋਈ ਕਿਸ ਤਰੀਕੇ ਦਾ ਡਿਸੇਬਿਲਿਟੀ ਹੈ ਉਹ, ਸੋ ਇਸ ਤਰੀਕੇ ਦੇ ਡਿਸਐਡਵਾਂਟੇਜਡ ਗਰੁੱਪ ਜਿਹਨੂੰ ਆਪਾਂ ਕਹਿੰਦੇ ਆ, ਉਹਨਾਂ ਦੇ ਬੱਚਿਆਂ ਨੂੰ 25% ਫ੍ਰੀ, ਮੁਫਤ ਤੇ ਕੰਪਲਸਰੀ ਐਜੂਕੇਸ਼ਨ ਦਿੱਤੀ ਜਾਏਗੀ। ਇਹ ਜਿਹੜਾ ਕਾਨੂੰਨ ਹੈ ਲਗਭਗ ਸਾਰੇ ਭਾਰਤ ਦੇ ਵਿੱਚ ਅਮਲ 'ਚ ਆ ਚੁੱਕਿਆ ਸੀਗਾ, ਪਰ ਪੰਜਾਬ ਦੇ ਵਿੱਚ ਇਸ ਨੂੰ ਇੰਪਲੀਮੈਂਟ ਨਹੀਂ ਕੀਤਾ ਗਿਆ। ਇਹਦੇ ਨਾਲ ਹੋਇਆ ਕੀ ਹੈ ਕਿ ਜਿੰਨੇ ਵੀ ਪੰਜਾਬ ਦੇ ਵਿੱਚ ਪ੍ਰਾਈਵੇਟ ਸਕੂਲ ਨੇ, ਉਹਨਾਂ ਸਕੂਲਾਂ ਦੇ ਵਿੱਚ 25% ਰਿਜ਼ਰਵੇਸ਼ਨ ਤਾਂ ਛੱਡੋ, ਕੋਈ ਇੱਕ ਬੱਚਾ ਵੀ ਇਹਦੇ ਵਿੱਚ ਨਹੀਂ ਲਿੱਤਾ ਗਿਆ। ਸੋ ਹੁਣ ਅਸੀਂ ਜਿਹੜੀ ਇੱਕ ਪਟੀਸ਼ਨ ਪਾਈ ਸੀਗੀ ਮਾਨਯੋਗ ਆਨਰੇਬਲ ਪੰਜਾਬ ਔਰ ਹਰਿਆਣਾ ਹਾਈ ਕੋਰਟ 'ਚ ਕਿ ਸਰ, ਇਹ ਜਦੋਂ ਕਾਨੂੰਨ ਬਣਿਆ ਹੋਇਆ ਹੈ, ਪੰਜਾਬ 'ਚ ਇਹਨੂੰ ਵੀ ਇੰਪਲੀਮੈਂਟ ਕਰਵਾਇਆ ਜਾਏ। ਤੋ ਹਾਈ ਕੋਰਟ ਨੇ ਹੁਣ ਇਹ ਫੈਸਲਾ ਦਿੱਤਾ ਹੈ ਕਿ ਹਾਂ, ਇਹ ਗੱਲ ਠੀਕ ਹੈ ਕਿ ਜਦੋਂ ਇੱਕ ਲਾਅ ਬਣ ਚੁੱਕਿਆ, ਇੱਕ ਕਾਨੂੰਨ ਬਣ ਚੁੱਕਿਆ ਹੈ, ਸੋ ਉਸ ਕਾਨੂੰਨ ਦੇ ਆਧਾਰ ਤੇ ਜਿਹੜੇ ਬੱਚਿਆਂ ਦੇ ਹੱਕ ਬਣਦੇ ਨੇ ਉਹਨਾਂ ਨੂੰ ਦਿੱਤੇ ਜਾਣ। ਔਰ 2025-26 ਦੇ ਵਿੱਚ ਗਰੀਬ ਬੱਚਿਆਂ ਦਾ, ਪਿਛੜੇ ਬੱਚਿਆਂ ਦਾ, ਦਲਿਤਾਂ ਦਾ, ਇਕਨੋਮਿਕਲੀ ਬੈਕਵਰਡ ਦਾ, ਡਿਸੇਬਿਲਿਟੀ ਵਾਲੇ ਬੱਚਿਆਂ ਦਾ ਜੋ ਇੱਕ ਕੈਟੇਗਰੀ ਬਣੀ ਹੋਈ ਹੈ, ਉਸ 25% ਦੇ ਵਿੱਚ ਉਹਨਾਂ ਨੂੰ ਦਾਖਲੇ ਦਿੱਤੇ ਜਾਣ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਵੀ ਹਾਈ ਕੋਰਟ ਦਾ ਆਦੇਸ਼ ਆ ਗਿਆ ਹੈਗਾ ਹੈ। ਪਹਿਲਾਂ ਵੀ ਕਈ ਜਿਹੜੀਆਂ ਨੇ ਉਹ ਆਰਟੀਆਈਆਂ ਫਾਈਲ ਹੋਈਆਂ, ਚਾਹੇ ਮੈਂ 4 ਸਾਲ ਪਹਿਲਾਂ ਦੀ ਗੱਲ ਕਰਾਂ ਜਾਂ ਫਿਰ 2 ਸਾਲ ਪਹਿਲਾਂ ਦੀ ਗੱਲ ਕਰਾਂ, 6 ਮਹੀਨੇ ਪਹਿਲਾਂ ਜੋ ਆਰਟੀਆਈ ਹੁਣ ਫਾਈਲ ਕੀਤੀ ਗਈ ਕਿ ਬਈ ਜੋ ਫੈਸਲਾ ਪੂਰੇ ਭਾਰਤ ਦੇ ਵਿੱਚ ਲਾਗੂ ਹੋਇਆ, ਕਾਨੂੰਨ ਪੂਰੇ ਭਾਰਤ ਦੇ ਵਿੱਚ ਲਾਗੂ ਹੋਇਆ, ਪੰਜਾਬ ਦੇ ਵਿੱਚ ਕਿਉਂ ਨਹੀਂ ਹੋ ਰਿਹਾ? ਤੇ ਹੁਣ ਤੁਸੀਂ ਇਸ ਦੇ ਉੱਪਰ ਜਿਹੜਾ ਹੈਗਾ ਉਹ ਫਾਈਲ ਵੀ ਕੀਤਾ, ਜਿੱਤ ਵੀ ਗਏ ਹੈਗੇ ਹੋ, ਤੇ ਲੱਗਦਾ ਹੈ ਕਿ ਕਿਤੇ ਨਾ ਕਿਤੇ 25% ਇੰਪਲੀਮੈਂਟ ਕਰਾਉਣ ਦੇ ਵਿੱਚ ਦਿੱਕਤਾਂ ਵੀ ਆ ਸਕਦੀਆਂ ਨੇ, ਕਿਉਂਕਿ 2% ਜੋ ਪਹਿਲਾਂ ਸੀਗਾ ਕਿ ਹਰੇਕ ਸਕੂਲ ਕਹਿੰਦਾ ਸੀ ਵੀ ਅਸੀਂ 2% ਬੱਚਿਆਂ ਨੂੰ ਜਿਹੜੇ ਗਰੀਬ ਨੇ, ਗਰੀਬ ਤਬਕਾ ਨੇ ਜਾਂ ਫਿਰ ਹੋਰ ਚੀਜ਼ਾਂ ਨੇ, ਉਹਨੂੰ ਐਡਮਿਸ਼ਨ ਦੇਵਾਂਗੇ, ਪਰ ਅੱਜ ਤੱਕ ਕਦੀ ਇਹ ਹੋਇਆ ਨਹੀਂ। 25% ਤੁਹਾਨੂੰ ਲੱਗਦਾ ਇੰਪਲੀਮੈਂਟ ਹੋ ਜਾਵੇਗਾ?
ਦੇਖੋ, ਇਹ ਕੁਐਸਚਨ ਜਿਹੜਾ ਇਹ ਸਵਾਲ ਇਹ ਨਹੀਂ ਹੈ ਕਿ ਮੈਨੂੰ ਲੱਗਦਾ ਹੈ ਕਿ ਨਹੀਂ ਲੱਗਦਾ। ਸਵਾਲ ਤਾਂ ਇਹ ਹੈ ਕਿ ਜੇ ਕਾਨੂੰਨ ਹੈ, ਜੇ ਕੋਈ ਕਾਨੂੰਨ ਹੈ, ਉਹ ਪੰਜਾਬ ਦੇ ਵਿੱਚ ਇੰਪਲੀਮੈਂਟ ਹੋਏਗਾ ਕਿ ਨਹੀਂ ਹੋਏਗਾ। ਔਰ ਇਹਦੀ ਜਿਹੜੀ ਸਾਰੀ ਜ਼ਿੰਮੇਵਾਰੀ ਹੈ ਉਹ ਪੰਜਾਬ ਸਰਕਾਰ ਦੇ ਉੱਤੇ ਆਉਂਦੀ ਹੈ, ਕਿਉਂਕਿ ਹਾਈ ਕੋਰਟ ਨੇ ਵੀ ਇਹ ਕਿਹਾ ਕਿ ਜੀ ਇਸ ਫੈਸਲੇ ਦੀ ਜਿਹੜੀ ਕੰਪਲਾਈਂਸ ਹੈ, ਮਤਲਬ ਉਹਦੀ ਜਿਹੜੀ ਇੰਪਲੀਮੈਂਟੇਸ਼ਨ ਹੈ, ਉਹ ਪੰਜਾਬ ਸਰਕਾਰ ਕਰਵਾਏਗੀ। ਪਰ ਮੈਂ ਤੁਹਾਡੇ ਮਾਧਿਅਮ ਤੋਂ ਇਹ ਵੀ ਕਹਿਣਾ ਚਾਹਾਂਗਾ ਕਿ ਨਾ ਕੇਵਲ ਪੰਜਾਬ ਸਰਕਾਰ, ਆਪਾਂ ਨੂੰ ਪੂਰੇ ਸਮਾਜ ਨੂੰ ਔਰ ਖਾਸ ਕਰਕੇ ਮੀਡੀਆ ਨੂੰ ਵੀ ਇੱਕ ਬਹੁਤ ਵੱਡਾ ਇਹਦੇ 'ਚ ਰੋਲ ਨਿਭਾਉਣਾ ਚਾਹੀਦਾ ਹੈ। ਆਪਾਂ ਨੂੰ ਜਿਹੜੇ ਸਿਟੀਜ਼ਨ ਹੈ ਉਹਨੂੰ ਜਾਗਰੂਕ ਕਰਵਾਉਣਾ ਚਾਹੀਦਾ ਹੈ, ਗਰੀਬਾਂ ਦੀ ਫੈਮਿਲੀਜ਼ ਨੂੰ ਜਾਗਰੂਕ ਕਰਵਾਉਣਾ ਚਾਹੀਦਾ ਹੈ, ਸਕੂਲਾਂ ਦੀ ਮੈਨੇਜਮੈਂਟ ਨੂੰ ਥੋੜ੍ਹਾ ਇਹ ਕਹਿਣਾ ਚਾਹੀਦਾ ਕਿ ਦੇਖੋ ਇਹ ਕਾਨੂੰਨ ਹੈ ਔਰ ਜੇ ਕਾਨੂੰਨ ਹੈ ਤਾਂ ਉਹਨੂੰ ਫੋਲੋ ਕੀਤਾ ਜਾਏ। ਤਾਂ ਮਿਲ ਕੇ ਜੇ ਆਪਾਂ ਉਪਰਾਲਾ ਕਰਾਂਗੇ, ਜ਼ਰੂਰ ਇੰਪਲੀਮੈਂਟ ਹੋਏਗਾ।
ਗੱਲ ਉੱਥੇ ਮੇਰੀ ਗੱਲ ਉਸੇ ਜਗ੍ਹਾ ਦੇ ਉੱਪਰ ਹੈ। 2% ਨੂੰ ਐਡਮਿਸ਼ਨ ਦਿੰਦੇ ਨਹੀਂ ਹੈਗੇ। ਜਦੋਂ 2% ਤੇ ਐਡਮਿਸ਼ਨ ਲੈਣ ਜਾਂਦੇ ਨੇ ਤੇ ਪਹਿਲਾਂ ਉਹਨਾਂ ਦੇ ਪੇਰੈਂਟਸ ਦੇ 6 ਇੰਟਰਵਿਊਜ਼ ਹੁੰਦੇ ਨੇ, ਕਈ ਚੀਜ਼ਾਂ ਹੁੰਦੀਆਂ ਨੇ, ਤੇ ਉਸ ਤੋਂ ਬਾਅਦ ਉਹਨਾਂ ਨੂੰ ਕਿਤੇ ਨਾ ਕਿਤੇ ਜਾ ਕੇ ਐਡਮਿਸ਼ਨ ਮਿਲਦੀ ਹੈ। ਤੇ ਜਦੋਂ ਪੇਪਰ ਵਾਲੇ ਦਿਨ ਹੁੰਦੇ ਨੇ, ਉਦੋਂ ਕਹਿੰਦੇ ਨੇ ਕਿ ਵੀ ਫੀਸ ਲਿਆਓ, ਨਹੀਂ ਤਾਂ ਤੁਹਾਨੂੰ ਪੇਪਰ ਨਹੀਂ ਲੈਣ ਦਿੱਤਾ ਜਾਵੇਗਾ। ਤੇ 25% ਜਦੋਂ ਇੰਪਲੀਮੈਂਟ ਹੋਵੇਗਾ ਤੇ ਲੱਗਦਾ ਕਿਤੇ ਨਾ ਕਿਤੇ ਬਹੁਤ ਸ਼ੋਸ਼ਣ ਹੋਵੇਗਾ ਫਿਰ।
ਨਹੀਂ, ਦੇਖੋ, ਜਿਹੜੇ ਫੀਸ ਲਿਆਂਦੀ ਇਹਦੇ 'ਚ ਗੱਲ ਹੀ ਨਹੀਂ ਹੈ ਜੀ।
ਨਹੀਂ, ਗੱਲ ਤੁਸੀਂ ਪ੍ਰੋਪਰ ਮੈਂ ਦੱਸ ਰਿਹਾ।
ਹਾਂ, ਮੈਂ ਤੁਹਾਡਾ ਭਾਵ ਸਮਝ ਗਿਆ, ਪਰ ਮੈਂ ਇਹ ਕਹਿ ਰਿਹਾ ਕਿ ਕਿਸੇ ਵੀ ਕਾਨੂੰਨ ਨੂੰ ਇੰਪਲੀਮੈਂਟ ਕਰਨਾ ਹੋਏ, ਜੇ ਆਪਾਂ ਟ੍ਰੈਫਿਕ ਲਾਈਟ ਨੂੰ ਵੀ ਕਹਿੰਦੇ ਆ ਇਹਦੀ ਰੈੱਡ ਲਾਈਟ ਲੱਗੀ ਹੈ, ਕਈ ਬੰਦੇ ਕੋਸ਼ਿਸ਼ ਕਰਦੇ ਨੇ ਕਿ ਅਸੀਂ ਇਹਦਾ ਉਲੰਘਣ ਕਰਕੇ ਨਿਕਲ ਜਾਈਏ, ਲੇਕਿਨ ਉਪਰਾਲਾ ਕੀ ਹੋਣਾ ਚਾਹੀਦਾ?
ਹੂੰ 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 ਹਾਂਜੀ।
ਉਪਰਾਲਾ ਤਾਂ ਇਹੀ ਹੋਣਾ ਚਾਹੀਦਾ ਕਿ ਲਾਅ ਹੈ, ਇਹਨੂੰ ਇੰਪਲੀਮੈਂਟ ਕਰਵਾਇਆ ਜਾਏ। ਮੇਰਾ ਜਿਹੜਾ ਉਪਰਾਲਾ ਹੈ, ਮੇਰੀ ਜਿਹੜੀ ਕੋਸ਼ਿਸ਼ ਹੈ, ਉਹ ਇਹ ਸੀ ਕਿ ਜਿਸ ਕਾਰਨ ਕਰਕੇ ਇਹ ਕਾਨੂੰਨ ਪੰਜਾਬ 'ਚ ਲਾਗੂ ਨਹੀਂ ਹੋਇਆ, ਉਸ ਰੁਕਾਵਟ ਨੂੰ ਦੂਰ ਕਰਵਾਵਾਂ।
ਕਾਰਨ ਕੀ ਹੈਗਾ, ਤੁਸੀਂ ਦੱਸ ਸਕਦੇ ਹੋ?
ਉਹ ਕਾਰਨ ਇਹ ਸੀਗਾ ਕਿ ਪੰਜਾਬ ਸਰਕਾਰ ਨੇ ਇੱਕ ਰੂਲ ਬਣਾਤਾ ਸੀਗਾ, ਇੱਕ ਇਨਸਟਰਕਸ਼ਨ ਦੇਤੀ ਸੀ।
ਕਿਹੜੀ ਸਰਕਾਰ ਸੀ ਉਹ? ਕਾਂਗਰਸ ਦੀ ਸਰਕਾਰ ਸੀ ਉਸ ਵੇਲੇ।
2011 ਚ ਇੱਕ ਇਹ ਰੂਲ ਬਣਿਆ।
ਹੂੰ ਹੂੰ
ਉਹ ਰੂਲ ਇਹ ਬਣਾ ਦਿੱਤਾ ਕਿ ਉਹਨਾਂ ਨੇ ਕਿਹਾ ਕਿ ਜਦ ਤੱਕ ਪੰਜਾਬ ਸਰਕਾਰ ਇੱਕ ਨੋ ਆਬਜੈਕਸ਼ਨ ਸਰਟੀਫਿਕੇਟ ਨਹੀਂ ਦਿੰਦੀ, ਤਬ ਤੱਕ ਤੁਸੀਂ ਪ੍ਰਾਈਵੇਟ ਜਾ ਕੇ ਆਪਣਾ ਹੱਕ ਨਹੀਂ ਮੰਗ ਸਕਦੇ।
ਹੂੰ ਅੱਛਾ।
ਤੇ ਇਹ ਅਸੀਂ ਚੈਲੰਜ ਹਾਈ ਕੋਰਟ 'ਚ ਕੀਤਾ ਕਿ ਇਹ ਗਲਤ ਰੂਲ ਬਣਿਆ।
ਹੂੰ
ਉਹਨਾਂ ਨੇ ਸਾਡਾ ਜਿਹੜਾ ਆਰਗੂਮੈਂਟ ਸੀ ਉਹਨੂੰ ਮਨਜ਼ੂਰ ਕੀਤਾ ਕਿ ਹਾਂ ਜੀ, ਇਹ ਜਿਹਾ ਐਨਓਸੀ ਦੀ ਕੋਈ ਜ਼ਰੂਰਤ ਨਹੀਂ ਹੈ ਔਰ ਜਿਸ ਤਰੀਕੇ ਨਾਲ ਕਾਨੂੰਨ 'ਚ ਲਿਖਿਆ ਗਿਆ ਉਸੇ ਤਰੀਕੇ ਨਾਲ ਹੀ ਐਡਮਿਸ਼ਨਾਂ ਹੋਣੀਆਂ ਚਾਹੀਦੀਆਂ ਨੇ।
ਹੂੰ ਸਰਕਾਰੀ ਸਕੂਲ ਦੇ ਵਿੱਚ ਬੱਚੇ ਜਾ ਰਹੇ ਨੇ, ਉਹਨਾਂ ਨੂੰ ਸਭ ਕੁਝ ਫ੍ਰੀ ਮਿਲ ਰਿਹਾ ਹੈ, ਫਿਰ ਪ੍ਰਾਈਵੇਟ ਦੇ ਵਿੱਚ ਮਤਲਬ ਕਿਸ ਜਦੋਂ ਸਰਕਾਰੀ ਸਕੂਲ ਦੇ ਵਿੱਚ ਹੀ ਬੱਚੇ ਨਹੀਂ ਹੋਣਗੇ, ਪ੍ਰਾਈਵੇਟ ਦੇ ਵਿੱਚ ਜਾਣ ਦੀ ਲੋੜ ਕੀ?
ਹਾਂ, ਨਹੀਂ, ਹਾਂ, ਇਹ ਵੀ ਇੱਕ ਸਵਾਲ ਤੁਹਾਡਾ ਅੱਛਾ ਹੈ ਕਿ ਵੀ ਪ੍ਰਾਈਵੇਟ ਸਕੂਲਾਂ 'ਚ ਕਿਉਂ?
ਉਹਦੇ ਭਰ ਜਾਣਗੇ ਪੂਰੇ, ਫਿਰ ਉਦੋਂ ਜਾਣ।
ਤੇ ਕਾਨੂੰਨ ਇਹ ਕਹਿੰਦਾ ਹੈ ਕਿ ਗਰੀਬ ਔਰ ਅਮੀਰ 'ਚ ਕੋਈ ਵੀ ਕਿਸੇ ਤਰੀਕੇ ਦਾ ਵਿਤਕਰਾ ਨਹੀਂ ਹੋਣਾ ਚਾਹੀਦਾ।
ਹੂੰ
ਬੱਚਿਆਂ ਨੂੰ ਜੇ ਅੱਛੇ ਸਿਟੀਜ਼ਨ ਨਾਗਰਿਕ ਬਣਾਉਣਾ ਹੈ ਤੋ ਗਰੀਬ, ਅਮੀਰ, ਕਾਸਟ, ਰਿਲੀਜਨ ਨੂੰ ਛੱਡ ਕੇ ਰਲ ਮਿਲ ਕੇ ਉਹ ਪੜ੍ਹਨ, ਰਲ ਮਿਲ ਕੇ ਉਹ ਵੱਡੇ ਹੋਣ, ਤਾਂ ਹੀ ਉਹ ਅੱਛੇ ਨਾਗਰਿਕ ਬਣ ਸਕਦੇ ਨੇ। ਤੇ ਇਹ ਇੱਕ ਬਹੁਤ ਵੱਡਾ ਔਰ ਉੱਚੇ ਲੈਵਲ ਦਾ ਇੱਕ ਆਬਜੈਕਟਿਵ ਹੈ, ਜਿਹਦੇ 'ਚ ਉਹਦੇ 'ਚ ਇਹ ਲਿਖਿਆ ਹੈ ਕਿ ਕਲਾਸ ਦੇ ਵਿੱਚ, ਸਕੂਲ ਦੇ ਵਿੱਚ ਨਾ ਕੇਵਲ ਤੁਸੀਂ 25% ਐਡਮਿਸ਼ਨ ਦੇਣੀ ਹੈ, ਉਹਦੇ ਨਾਲ ਨਾਲ ਇਹ ਵੀ ਇਨਸ਼ੋਰ ਕਰਨਾ ਹੈ, ਇਹ ਵੀ ਯਕੀਨਨ ਬਣਾਉਣਾ ਹੈ ਕਿ ਜਿਹੜੇ ਬੱਚੇ ਇਸ ਕੈਟਾਗਰੀ 'ਚ ਆਉਂਦੇ ਉਹ ਸੇਮ ਕਲਾਸ 'ਚ ਹੀ ਬੈਠਣਗੇ। ਉਹਨਾਂ ਨੂੰ ਤੁਸੀਂ ਦੂਜਾ ਸੈਕਸ਼ਨ ਨਹੀਂ ਬਣਾ ਸਕਦੇ।
ਹੂੰ
ਉਸੇ ਕਲਾਸ 'ਚ ਬੈਠਣਗੇ, ਉਸੇ ਪਲੇਗਰਾਊਂਡ 'ਚ ਖੇਡਣਗੇ, ਉਸੇ ਲਾਇਬ੍ਰੇਰੀ ਨੂੰ ਯੂਜ਼ ਕਰਨਗੇ, ਉਹਨਾਂ ਕੰਪਿਊਟਰਾਂ ਨੂੰ ਯੂਜ਼ ਕਰਨਗੇ। ਇਹ ਇੱਕ ਵਾਰੀ ਜਦੋਂ ਬੱਚਾ ਉੱਥੇ ਜਾਏਗਾ, 8 ਸਾਲ ਉੱਥੇ ਹੀ ਪੜ੍ਹੇਗਾ। ਪਹਿਲੀ ਕਲਾਸ 'ਚ ਜਾਏਗਾ, ਦੂਜੀ, ਤੀਜੀ, ਚੌਥੀ, ਪੰਜਵੀਂ, ਛੇਵੀਂ, ਸੱਤਵੀਂ, ਅੱਠਵੀਂ, 8 ਸਾਲ ਤੱਕ ਉੱਥੇ ਫ੍ਰੀ ਔਰ ਕੰਪਲਸਰੀ ਐਜੂਕੇਸ਼ਨ ਲਵੇਗਾ।
ਹੂੰ ਹੂੰ ਅੱਛਾ, ਮੈਂ ਚਲੋ ਸਵਾਲ, ਕਿਉਂਕਿ ਤੁਹਾਨੂੰ ਵੀ ਸ਼ਾਇਦ ਕੜਵਾ ਲੱਗ ਸਕਦਾ ਹੈ, ਐਜੂਕੇਸ਼ਨ ਜਿਹੜੇ ਸਕੂਲਸ ਲੌਬੀ ਹੈ, ਸਕੂਲਾਂ ਦੀ ਲੌਬੀ ਹੈ, ਲੱਗਦਾ ਤੁਹਾਨੂੰ ਇਹ ਚੀਜ਼ ਇੰਪਲੀਮੈਂਟ ਹੋਣ ਦੇਵੇਗੀ? ਕਿਉਂਕਿ ਜਦੋਂ ਪਹਿਲਾਂ ਪੰਜਾਬ ਸਰਕਾਰ ਨੇ ਅੜਿੱਕਾ ਪਾਇਆ ਤੇ ਹੁਣ ਦੁਬਾਰਾ, ਕਿਉਂਕਿ ਸਾਰੀ ਗੱਲ ਸਕੂਲਾਂ ਦੇ ਉੱਪਰ ਆ ਰਹੀ ਹੈ, ਪ੍ਰਾਈਵੇਟ ਸਕੂਲਸ ਨੇ ਉਹਨਾਂ ਦੇ ਉੱਪਰ ਆ ਰਹੀ ਹੈ, ਲੱਗਦਾ ਉਹ ਲੋਬੀ ਕਿਤੇ ਨਾ ਕਿਤੇ ਅੜਿੱਕਾ ਹੁਣ ਪਾਵੇਗੀ? ਕਿਉਂਕਿ ਪਹਿਲਾਂ ਜਦੋਂ ਆਰਡਰ ਹੋਏ ਸੀਗੇ ਉਦੋਂ ਵੀ ਕਈ ਚੀਜ਼ਾਂ ਹੋਈਆਂ ਸੀਗੀਆਂ, ਗੱਲਬਾਤ ਹੋਈ ਸੀਗੀ, ਉਹ ਚੀਜ਼ਾਂ ਰੱਦ ਹੋ ਗਈਆਂ, ਉਹਨਾਂ ਨੂੰ ਵਾਪਸ ਆਉਣਾ ਪਿਆ, ਤੇ ਹੁਣ ਤੁਸੀਂ ਕਹਿ ਰਹੇ ਹੋ ਕਿ ਵੀ ਅਸੀਂ ਤਾਂ ਆਰਡਰ ਵੀ ਲਿਆਂਦਾ, ਸਾਰਾ ਕੁਝ ਕਰ ਲਿਆ।
ਨਹੀਂ, ਤੁਹਾਡੀ ਗੱਲ ਮੈਂ ਸਮਝਦੇ ਹਾਂ, ਪਰ ਆਪਾਂ ਨੂੰ ਇੱਕ ਪੋਜ਼ਿਟਿਵ ਮਾਈਂਡ ਰੱਖਣਾ ਚਾਹੀਦਾ ਹੈ ਔਰ ਸਟੈਪ ਬਾਈ ਸਟੈਪ ਚੱਲਣਾ ਚਾਹੀਦਾ ਹੈ।
ਹੂੰ ਹੂੰ
ਪਹਿਲਾ ਜਿਹੜਾ ਅੜਿੱਕਾ ਸੀਗਾ, ਜਿਹੜਾ 14 ਸਾਲ ਤੱਕ ਬਣਿਆ ਰਿਹਾ, ਉਹ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਸਤਿਕਾਰਯੋਗ ਹਾਈ ਕੋਰਟ ਦੇ, ਉਹਨਾਂ ਨੇ ਆਹ ਅੜਿੱਕਾ ਕੱਢਤਾ ਜੀ।
ਹੂੰ
ਹੋਰ ਅੜਿੱਕੇ ਆਉਣਗੇ, ਆਪਾਂ ਮਿਲ ਜੁਲ ਕੇ ਉਹਨਾਂ ਨੂੰ ਵੀ ਦੂਰ ਕਰਾਂਗੇ, ਪਰ ਇਸ਼ੂ ਰਿਮੇਨਸ ਦਾ ਸੇਮ ਕਿ ਪੰਜਾਬ ਦੇ ਵਿੱਚ ਕਾਨੂੰਨ ਦਾ ਰਾਜ ਹੋਣਾ ਚਾਹੀਦਾ ਹੈ, ਕਿਸੇ ਲੌਬੀ ਦਾ ਨਹੀਂ, ਕਿਸੇ ਇੰਡੀਵਿਜੂਅਲ ਦਾ ਨਹੀਂ, ਕਿਸੇ ਨਿੱਜੀ ਸੋਚ ਦਾ ਨਹੀਂ।
ਹੂੰ
ਜੋ ਲਾਅ ਬਣ ਗਿਆ, ਜੋ ਕਾਨੂੰਨ ਬਣ ਗਿਆ, ਉਹਦੀ ਚੰਗੀ ਤਰੀਕੇ ਨਾਲ ਇੰਪਲੀਮੈਂਟੇਸ਼ਨ ਹੋਣੀ ਚਾਹੀਦੀ ਹੈ। ਇਹਦੇ 'ਚ ਦੇਖਿਆ ਜਾਂਦਾ ਕਿ ਪੰਜਾਬ ਦੇ ਵਿੱਚ ਕਾਨੂੰਨ ਅਵਸਥਾ, ਕਹਿਣ ਦਾ ਮਤਲਬ ਕਾਨੂੰਨ ਨੂੰ ਇੰਪਲੀਮੈਂਟ ਕਰਨਾ, ਉਹਦੇ ਵਿੱਚ ਕਾਫੀ ਕਮਜ਼ੋਰੀਆਂ ਰਹਿੰਦੀਆਂ ਨੇ, ਉਹ ਆਪਾਂ ਨੂੰ ਦੂਰ ਕਰਨੀਆਂ ਚਾਹੀਦੀਆਂ।
ਅੱਛਾ, ਮੇਰੇ ਇੱਕ ਸਵਾਲ ਹੈਗਾ ਹੈ, ਤੁਸੀਂ ਕਹਿ ਰਹੇ ਹੋ ਕਿ ਵੀ 25% ਬੱਚੇ ਹੈਗੇ, ਉਹਨਾਂ ਨੂੰ ਸਾਰਾ ਕੁਝ ਮਿਲਣਾ ਚਾਹੀਦਾ ਹੈ। ਸਕੂਲ ਹੈਗੇ ਨੇ, ਚਾਹੇ ਸਰਕਾਰੀ ਸਕੂਲ ਹੋਣ, ਕਾਲਜ ਹੋਣ, ਹਰੇਕ ਚੀਜ਼ਾਂ ਹੋਣ, ਉਦੋਂ ਉਸ ਜਗ੍ਹਾ ਦੇ ਉੱਪਰ ਹੁੰਦਾ ਹੈ ਕਿ ਵੀ ਵਜ਼ੀਫਾ ਦਿੱਤਾ ਜਾਣਾ ਹੈ ਬੱਚਿਆਂ ਨੂੰ। ਜੋ ਬੱਚੇ SC ਦੇ ਵਿੱਚ ਹੈਗੇ ਨੇ, BC ਦੇ ਵਿੱਚ ਹੈਗੇ ਨੇ, ਕੈਟਾਗਰੀਜ਼ ਦੇ ਵਿੱਚ ਆਉਂਦੇ ਨੇ, ਗਰੀਬ ਤਬਕਾ ਹੈ, ਉਹਨਾਂ ਨੂੰ ਵਜ਼ੀਫੇ ਦੇਣੇ ਚਾਹੀਦੇ ਨੇ। ਉਹ ਵਜ਼ੀਫਾ ਨਹੀਂ ਮਿਲਦਾ ਹੈ, ਉਸ ਦੇ ਕਾਰਨ ਬੱਚਿਆਂ ਦੇ ਪੇਪਰ ਛੁੱਟ ਜਾ ਰਹੇ ਨੇ। ਉਹ ਚੀਜ਼ ਹਜੇ ਤੱਕ ਸੁਧਾਰ ਨਹੀਂ ਆਇਆ ਹੈ। ਤੇ ਤੁਸੀਂ ਜੋ ਹੁਣ ਨਵੀਂ ਗੱਲ ਕਹਿ ਰਹੇ ਹੋ, ਦੱਸ ਰਹੇ ਹੋ, ਉਹਦੇ ਵਿੱਚ ਲੱਗਦਾ ਹੈ ਕਿ ਕਾਫੀ ਲੰਬਾ ਸਮਾਂ ਲੱਗ ਸਕਦਾ ਹੈ ਐਂਡ ਉਹ ਚੀਜ਼ਾਂ ਹੋਵੇਗੀ ਇੰਪਲੀਮੈਂਟ?
ਨਹੀਂ, ਮਤਲਬ ਮੈਂ ਇਹ ਦੇਖ ਰਿਹਾ ਕਿ ਨਾ ਕੇਵਲ ਤੁਸੀਂ, ਸਾਰਿਆਂ ਦੇ ਮਨਾਂ 'ਚ ਬੜੀ ਸ਼ੰਕਾ ਹੈ। ਮੈਨੂੰ ਲੱਗਦਾ ਪੰਜਾਬ ਬਣ ਹੀ ਐਸਾ ਸਟੇਟ ਗਿਆ ਕਿ ਲਓ ਸਭ ਨੂੰ ਸ਼ੱਕ ਰਹਿੰਦਾ, ਯਾਰ ਲਾਅ ਬਣ ਗਿਆ, ਕੀ ਇੰਪਲੀਮੈਂਟ ਹੋਊਗਾ, ਹੋਊਗਾ, ਹੋਊਗਾ।
ਹੂੰ
ਤੋ ਇਸ ਚੀਜ਼ ਨੂੰ, ਇਸ ਮਾਈਂਡ ਸੈਟ ਨੂੰ ਵੀ ਚੇਂਜ ਕਰਨ ਦੀ ਜ਼ਰੂਰਤ ਹੈ ਤੇ ਅਸੀਂ ਔਰ ਮਿਲ ਕੇ ਇਸ ਤੇ ਕੰਮ ਕਰਨਾ ਚਾਹੀਦਾ ਹੈ ਕਿ ਯਾਰ ਸਾਨੂੰ ਇਹ ਜਿਹੇ ਸ਼ੱਕ ਸ਼ੁਬਾ ਕਿਉਂ ਆਉਂਦੇ ਨੇ ਕਿ ਜੀ ਜੇ ਇੱਕ ਕਾਨੂੰਨ ਬਣ ਗਿਆ, ਇੱਕ ਡਿਸੀਜਨ ਹੋ ਗਿਆ, ਉਹ ਇੰਪਲੀਮੈਂਟ ਹੋਊਗਾ ਕਿ ਨਹੀਂ ਹੋਏਗਾ, ਕਿਉਂ ਨਹੀਂ ਹੋਏਗਾ, ਕੀ ਰੁਕਾਵਟਾਂ ਆਉਣਗੀਆਂ, ਕਿਉਂ ਆਉਣਗੀਆਂ।
ਹੂੰ ਹੂੰ ਹੂੰ
ਸੋ ਪਹਿਲਾ ਸਟੈਪ ਆਪਾਂ ਲੈ ਲਿਆ ਜੀ, ਹੁਣ ਅੱਗੇ ਦੇਖਦੇ ਹਾਂ ਜੀ, ਕੋਈ ਰੁਕਾਵਟ ਆਏਗੀ ਉਹਦੇ ਤੇ ਵੀ ਮਿਲ ਜੁਲ ਕੇ ਉਹਨੂੰ ਦੂਰ ਕਰਾਂਗੇ।
ਹੂੰ ਹੂੰ ਸੈਂਟਰ ਸਰਕਾਰ ਦੇ ਰਹੀ ਹੈ ਤੁਹਾਡਾ ਸਾਥ?
ਹਾਂਜੀ,
ਸਰਕਾਰ ਦੇ ਰਹੀ ਹੈ ਸੈਂਟਰ ਸਾਥ ਤੁਹਾਡਾ?
ਨਹੀਂ, ਸੈਂਟਰਲ ਸਰਕਾਰ ਦਾ ਤਾਂ ਇਸ਼ੂ ਹੀ ਨਹੀਂ ਨਾ ਜੀ, ਉਹਨਾਂ ਦਾ ਤਾਂ ਐਕਟ ਹੀ ਹੈ, ਉਹਨਾਂ ਦਾ ਤਾਂ ਕਾਨੂੰਨ ਹੀ ਹੈ। 60% ਫੀਸ ਪੰਜਾਬ ਸਰਕਾਰ ਦਾ ਹੀ ਇਸ਼ੂ ਸੀਗਾ ਔਰ ਪੰਜਾਬ ਸਰਕਾਰ ਨੂੰ
ਫਿਰ ਪੰਜਾਬ ਦੇ ਵਿੱਚ ਕਿਉਂ ਇੰਪਲੀਮੈਂਟ ਨਹੀਂ ਹੋ ਰਿਹਾ ਜਲਦੀ? ਸੈਂਟਰ ਦੇ ਵਿੱਚ ਸਰਕਾਰ ਹੈ, ਸਰਕਾਰ ਪ੍ਰੈਸ਼ਰ ਪਾ ਕੇ ਪੰਜਾਬ ਦੇ ਵਿੱਚ ਇੰਪਲੀਮੈਂਟ ਕਰਾ ਦੇਵੇ ਜਲਦੀ ਫਿਰ।
ਨਹੀਂ, ਫੈਡਰੇਸ਼ਨ ਦੇ ਵਿੱਚ ਇੱਦਾਂ ਪ੍ਰੈਸ਼ਰ ਪਾ ਕੇ ਨਹੀਂ ਕੰਮ ਹੁੰਦਾ, ਕਿਉਂਕਿ ਜੋ ਕਾਨੂੰਨ ਹੈ ਕਾਨੂੰਨ ਦੇ ਹਿਸਾਬ ਨਾਲ ਹੀ ਕੰਮ ਹੋਣਾ ਹੈ, ਪ੍ਰੈਸ਼ਰ ਨਾਲ ਨਹੀਂ ਤੁਸੀਂ ਕਰ ਸਕਦੇ।
ਅੱਛਾ। ਹੂੰ
ਪ੍ਰੈਸ਼ਰ ਕਰੋਗੇ ਫਿਰ ਤੁਸੀਂ ਇਹ ਕਹੋਗੇ ਕਿ ਜੀ ਦਿੱਲੀ ਵਾਲੇ ਸਾਨੂੰ ਤੰਗ ਕਰਦੇ, ਪ੍ਰੈਸ਼ਰ ਕਰਦੇ ਨੇ।
ਹੂੰ
ਸੋ ਅੱਜ ਦੇ ਦਿਨ ਦੇ ਵਿੱਚ ਕਾਨੂੰਨ ਦੀ ਜਿਹੜੀ ਰੱਖਿਆ ਕੀਤੀ ਹੈ ਉਹ ਹਾਈ ਕੋਰਟ ਨੇ ਕੀਤੀ ਹੈ।
ਮਤਲਬ ਮੰਨ ਸਕਦੇ ਹਾਂ ਕਿ ਲੰਬਾ ਸਮਾਂ ਲੱਗ ਸਕਦਾ ਹੈ ਇਸ ਚੀਜ਼ ਨੂੰ ਇੰਪਲੀਮੈਂਟ ਹੋਣ ਦੇ ਵਿੱਚ?
ਤੁਹਾਡਾ ਮਨ ਇਹ ਲੱਗ ਰਿਹਾ, ਮੈਨੂੰ ਲੱਗਦਾ ਕਿ
ਮੇਰਾ ਮਨ ਨਹੀਂ ਹੈਗਾ, ਮੈਨੂੰ ਸਾਰੇ ਇਹੀ ਸੋਚ ਰਹੇ ਹੋਣਗੇ, ਜੇ ਦੇਖ ਰਹੇ ਹੋਣਗੇ ਉਹ ਵੀ ਸੋਚ ਰਹੇ ਹੋਣਗੇ ਕਿ ਜਿਸ ਤਰੀਕੇ ਦੀਆਂ ਗੱਲਾਂ ਹੈਗੀਆਂ ਨੇ, ਲੰਬਾ ਸਮਾਂ ਲੱਗ ਸਕਦਾ ਹੈ, ਵੇਟ ਕਾਫੀ ਕਰਨੀ ਪੈ ਸਕਦੀ ਹੈ।
ਚਲੋ ਮੈਂ ਤੁਹਾਡੀ ਗੱਲ ਮੰਨ ਲੈਂਦਾ ਕਿ ਜਿੱਦਾਂ ਦੀ ਪੰਜਾਬੀਆਂ ਦੀ ਸੋਚ ਬਣ ਗਈ ਹੈ, ਉਹ ਇੱਦਾਂ ਹੀ ਸੋਚਦੇ ਨੇ ਕਿ ਸਭ ਚੀਜ਼ ਲੰਬਾ ਲੱਗੇਗਾ। ਮੇਰੀ ਆਪਣੀ ਸੋਚ
ਤੁਹਾਡੇ ਹਿਸਾਬ ਨਾਲ ਕਦੋਂ ਤੱਕ ਹੋਵੇਗਾ?
ਹੈ ਕਿ ਅਸੀਂ ਇਹਨੂੰ ਜਲਦ ਇੰਪਲੀਮੈਂਟ ਕਰਵਾਵਾਂਗੇ।
ਠੀਕ ਹੈ, ਸ਼ੁਕਰੀਆ ਜੀ ਬਹੁਤ ਬਹੁਤ। ਤਾਂ ਬਿਲਕੁਲ ਬੀਜੇਪੀ ਲੀਡਰ ਜਗਮੋਹਨ ਸਿੰਘ ਰਾਜੂ ਹੋਰੀ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਇਹਨਾਂ ਦਾ ਕਹਿਣਾ ਹੈ ਕਿ ਵੀ 25% ਬੱਚੇ ਜੋ ਗਰੀਬ ਤਬਕੇ ਤੋਂ ਨੇ, ਜੋ ਬੱਚੇ ਕਿਸੇ ਨਾ ਕਿਸੇ ਪੱਖੋਂ ਪੜ੍ਹ ਨਹੀਂ ਪਾਉਂਦੇ ਨੇ, ਜਿਨ੍ਹਾਂ ਦੇ ਪਰਿਵਾਰ ਗਰੀਬ ਨੇ, ਉਹਨਾਂ ਸਾਰਿਆਂ ਨੂੰ ਜਿਹੜਾ ਹੈਗਾ ਏ ਉਹ 25% ਬੱਚਿਆਂ ਨੂੰ ਜਿਹੜਾ ਹੈਗਾ ਉਹ ਐਡਮਿਸ਼ਨ, ਚਾਹੇ ਸਰਕਾਰੀ ਸਕੂਲ ਹੋਵੇ, ਪ੍ਰਾਈਵੇਟ ਹੋਵੇ, ਕਾਲਜ ਹੋਣ, ਉਹਨਾਂ ਦੇ ਵਿੱਚ ਰਿਜ਼ਰਵੇਸ਼ਨ ਜਿਹੜੀ ਹੈ ਉਹ ਮਿਲਣੀ ਚਾਹੀਦੀ ਹੈ।